ਅਗਾਂਹ ਵੀ ਇਸ ਕਾਰਜ ਨੂੰ ਸਮਾਜ ਨੂੰ ਜੋੜਨ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਰਹਿਣਗੇ। ਅੱਜ ਦੇ ਜੋ ਪਿਛਲੇ ਦਿਨਾਂ ਦੇ ਵਿੱਚ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਹੋਇਆ ਕਿ
ਗੁਰੂ ਪਿਆਰੀ ਸਾਧ ਸੰਗਤ ਜੀ, ਜਗਤਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਜਿਹਦਾ ਮਹਾਨ ਮਹਾਪੁਰਸ਼ਾਂ ਦਾ ਗੁਰਪੁਰਬ ਸਿਰਫ ਇੱਕ ਪ੍ਰਦੇਸ਼ ਦੇ ਵਿੱਚ ਨਹੀਂ, ਇਹ ਵੀ ਗੁਰੂ ਰਵਿਦਾਸ ਜੀ ਦੇ ਨਾਮ ਲੇਵਾ ਸੰਗਤ ਵਸਦੀ ਹੈ। ਹਰ ਇੱਕ ਸੰਗਤ ਵੱਲੋਂ ਬੜੇ ਚਾਵਾਂ ਅਸੀਂ ਆਪਣੀ ਮਰਿਆਦਾ ਦੇ ਵਿੱਚ ਰਹਿ ਕੇ ਨਗਰ ਕੀਰਤਨ ਦੇ ਵਿੱਚ ਪ੍ਰਵਚਨ ਰੱਖੇ ਨੇ। ਸੰਤ ਪ੍ਰੀਤਮ ਦਾਸ ਜੀ ਮਹਾਰਾਜ ਸੰਗਤ ਪਰਿਵਾਰ
ਏ ਨਰ ਕੋ ਚਿਤ ਜਾਏ।
ਗੁਰੂ ਰਵਿਦਾਸ ਮਹਾਰਾਜ ਜੀ ਦੇ ਜੀਵਨ ਬਾਰੇ ਔਰ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੀ ਸੋਚ ਬਾਰੇ ਜਿੰਨਾ ਉਸ ਮਹਾਪੁਰਸ਼ ਨੇ ਦੁਨੀਆ ਦੇ ਵਿੱਚ ਸੰਘਰਸ਼ ਕੀਤਾ, ਸ਼ਾਇਦ ਹੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਮਾਜ ਦੇ ਵਿੱਚ ਕੋਈ ਇਦਾਂ ਦਾ ਮਹਾਪੁਰਸ਼ ਹੋਵੇਗਾ ਜਿਹੜਾ ਪੂਰੀ ਬਾਹ ਲਾ ਕੇ ਗੁਰੂ ਰਵਿਦਾਸ ਜੀ ਮਹਾਰਾਜ ਦੇ ਮਿਸ਼ਨ ਦਾ ਪ੍ਰਚਾਰ ਕਰੇਗਾ। ਲੇਕਿਨ ਗੁਰੂ ਪਿਆਰੀ ਸਾਧ ਸੰਗਤ ਜੀ, ਕੀ ਆਖ ਸਕਦੇ ਆ ਜਿਸ ਮਹਾਪੁਰਸ਼ ਨੇ ਪੂਰੀ ਜ਼ਿੰਦਗੀ ਆਪਣੀ ਜਾਨ ਦੀ ਨਾ ਪਰਵਾਹ ਕਰਦੇ ਹੋਏ ਆਪਣੀ ਜਾਨ ਨੂੰ ਹੱਥ ਦੀ ਹਥੇਲੀ ਤੇ ਰੱਖ ਕੇ ਗੁਰੂਆਂ ਦੀ ਬਾਣੀ ਦਾ ਪ੍ਰਚਾਰ ਕੀਤਾ ਹੋਵੇ, ਉਸ ਮਹਾਪੁਰਸ਼ ਦੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਗੋਲੀਆਂ ਚੱਲ ਜਾਣੀਆਂ, ਇਹਨੂੰ ਅਸੀਂ ਕੀ ਆਖ ਸਕਦੇ, ਕੀ ਕਹਿ ਸਕਦੇ ਹਾਂ? ਹੁਣੇ ਮਹਾਪੁਰਸ਼ਾਂ ਨੇ ਬੜੇ ਸੁੰਦਰ ਵਿਚਾਰ ਆਪਣੇ ਰੱਖੇ ਨੇ, ਬਹੁਤ ਸੁੰਦਰ ਵਿਚਾਰ ਮਹਾਪੁਰਸ਼ਾਂ ਦੇ ਮੈਨੂੰ ਲੱਗੇ। ਕਹਿੰਦੇ ਇਹ ਹੁਕਮਨਾਮਾ ਉੱਥੇ ਜਾਰੀ ਹੋਵੇਗਾ ਜਿੱਥੇ ਗੁਰੂ ਗ੍ਰੰਥ ਸਾਹਿਬ ਸਥਾਪਿਤ ਹੈ। ਤੁਸੀਂ ਸਾਰੇ ਇਸ ਗੱਲ ਨਾਲ ਐਗਰੀ ਹੋ? ਉਹਨਾਂ ਨੇ ਉੱਥੇ ਹੁਕਮਨਾਮਾ ਇਹ ਜਾਰੀ ਕੀਤਾ ਹੈ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਸਥਾਪਿਤ ਹੈ, ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਪਾਵਨ ਅੰਮ੍ਰਿਤਮਈ ਬਾਣੀ ਦਾ ਸਰੂਪ ਸਥਾਪਿਤ ਹੈ, ਉੱਥੇ ਸਾਡੇ ਗੁਰੂਆਂ ਦੀ ਆਪਣੀ ਮਰਿਆਦਾ ਔਰ ਸਾਡੇ ਬਣਾਏ ਹੋਏ ਆਪਣੇ ਨਿਯਮ ਚੱਲਣਗੇ। ਇਸ ਗੱਲ ਨੂੰ ਆਪਾਂ ਲੈ ਕਰਕੇ ਚੱਲੀਏ। ਆਪਾਂ ਦੂਸਰਿਆਂ ਨੂੰ ਕਹਿਣ ਦੀ ਬਜਾਏ ਆਪਣੇ ਆਪਣੇ ਗੁਰੂ ਘਰਾਂ ਦੇ ਵਿੱਚ ਸਤਿਗੁਰ ਦੀ ਬਾਣੀ ਦਾ ਪ੍ਰਕਾਸ਼ ਕਰ ਲਓ, ਜਿੱਦਾਂ ਦਾ ਚਾਹੋਗੇ ਉਦਾਂ ਦੇ ਨਾਮ ਨਾਲ ਸੰਬੋਧਨ ਕਰਿਓ। ਸਤਿਗੁਰੂ ਰਵਿਦਾਸ ਮਹਾਰਾਜ ਕੀ ਅਮਰ ਹੈ। ਜਿੱਦਾਂ ਅਸੀਂ ਆਪਣੇ ਗੁਰੂ ਦੇ ਪ੍ਰਤੀ ਸ਼ਰਧਾ ਰੱਖਦੇ ਹਾਂ, ਆਪਣੇ ਘਰ ਦੇ ਵਿੱਚ ਬੈਠ ਕੇ ਅਸੀਂ ਆਪਣੇ ਗੁਰੂ ਨੂੰ ਵੱਡੇ ਤੋਂ ਵੱਡੇ ਨਾਮ ਨਾਲ ਸੰਬੋਧਨ ਕਰ ਸਕਦੇ ਹਾਂ, ਉਹ ਤਾਂ ਜੇਕਰ ਸਾਨੂੰ ਕਿਸੇ ਦਾ ਭੈ ਨਾ ਹੋਵੇ। ਅੱਜ ਅਸੀਂ ਡਾਵਾਡੋਲ ਹੋਏ ਆ, ਡਬਲ ਮਾਈਂਡਡ ਹੋਏ ਆ।
ਮਹਾਰਾਜ ਜੀ ਨੇ ਬੜੀ ਜਦੋਜਹਿਦ ਦੇ ਨਾਲ ਸੰਤ ਰਾਮਾਨੰਦ ਜੀ ਮਹਾਰਾਜ ਨੇ ਜੀਵਨ ਦੇ ਵਿੱਚ ਸੰਘਰਸ਼ ਕਰਕੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੀ ਪਾਵਨ ਬਾਣੀ ਦੀ ਖੋਜ ਕੀਤੀ ਔਰ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੀ ਪਾਵਨ ਬਾਣੀ ਮਹਾਰਾਜ ਜੀ ਨੇ ਸੋਧਿਤ ਕਰ ਕਰਕੇ ਆਪਣੇ ਜੀਵਨ ਕਾਲ ਦੇ ਵਿੱਚ, ਮੈਂ ਅੱਜ ਸਭਾ ਦੇ ਵਿੱਚ ਇਹ ਵੀ ਦੱਸ ਦੇਵਾਂ, ਮਹਾਰਾਜ ਜੀ ਆਪਣੇ ਜੀਵਨ ਕਾਲ ਦੇ ਵਿੱਚ ਸਤਿਗੁਰੂ ਜੀ ਦੀ ਅੰਮ੍ਰਿਤ ਬਾਣੀ ਦਾ ਪਾਠ ਵੀ ਕਰ ਗਏ ਨੇ, ਜਾਪ ਵੀ ਕਰ ਗਏ ਨੇ। ਸੰਤ ਲੇਖਰਾਜ ਜੀ ਇਸ ਗੱਲ ਦੇ ਗਵਾਹ ਨੇ, ਜਾਣੂ ਨੇ, ਨਾਲ ਕੀਤਾ ਆ। ਮਨਦੀਪ ਦਾਸ ਜੀ, ਵਰਿੰਦਰ ਦਾਸ ਬੱਬੂ ਜੀ, ਸੰਤ ਮਹਾਰਾਜ ਜੀ ਸੁਰਿੰਦਰ ਦਾਸ ਜੀ, ਉਹਨਾਂ ਨੂੰ ਵੀ ਅੰਮ੍ਰਿਤ ਬਾਣੀ ਪੜ੍ਹਨ ਦੇ ਵਾਸਤੇ ਮਹਾਰਾਜ ਜੀ ਨੇ ਸੰਬੋਧਿਤ ਕੀਤਾ ਸੀ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਕੋਈ ਏਦਾਂ ਦਾ ਸਮਾਂ ਆਇਆ, ਕੋਈ ਏਦਾਂ ਦਾ ਮੌਕਾ ਆਇਆ ਜਦੋਂ ਮਾਨ ਵਿਰੋਧੀ ਲੋਕਾਂ ਵੱਲੋਂ ਮਹਾਰਾਜ ਜੀ ਦੇ ਉੱਪਰ ਇੰਨਾ ਜ਼ੁਲਮ ਕਮਾਇਆ ਗਿਆ, ਫਿਰ ਸਮਾਜ ਨੇ ਸੋਚਿਆ ਕਿਉਂ ਨਾ ਅਸੀਂ ਗੁਲਾਮੀ ਦੀਆਂ ਬੇੜੀਆਂ ਨੂੰ ਹੀ ਕੱਟ ਦਈਏ। ਮਹਾਪੁਰਸ਼ਾਂ ਨੇ ਇਹ ਨਿਰਣਾ ਕੀਤਾ, ਇਹ ਫੈਸਲਾ ਕੀਤਾ, ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਜਨਮ ਸਥਾਨ ਮੰਦਿਰ ਸੀਰ ਗੋਵਰਧਨਪੁਰ ਤੋਂ ਤੀਹ ਜਨਵਰੀ ਦੋ ਹਜ਼ਾਰ ਦਸ ਨੂੰ ਸਾਨੂੰ ਸਤਿਗੁਰੂ ਰਵਿਦਾਸ ਮਹਾਰਾਜ ਦੀ ਪਾਵਨ ਅੰਮ੍ਰਿਤਮਈ ਬਾਣੀ ਦਾ ਗ੍ਰੰਥ ਬਖਸ਼ਿਸ਼ ਕੀਤਾ। ਉਸ ਦਿਨ ਤੋਂ ਰਵਿਦਾਸੀਆ ਧਰਮ ਦਾ ਐਲਾਨ ਹੋਇਆ। ਜੁਗਾਂ ਜੁਗਾਂ ਤੋਂ ਜਿਹੜੇ ਸਮਾਜ ਨੂੰ ਲਤਾੜਿਆ ਜਾਂਦਾ ਸੀ, ਜੇ ਸਮਾਜ ਨੂੰ ਪਛਾੜਿਆ ਜਾਂਦਾ ਸੀ, ਅੱਜ ਅਗਰ ਜੇ ਉਹ ਲੋਕ ਪੈਰਾਂ ਤੇ ਖੜੇ ਹੋਏ ਨੇ ਤਾਂ ਇਹਨਾਂ ਮਾਨ ਵਿਰੋਧੀ ਲੋਕਾਂ ਤੋਂ ਜਰ ਨਹੀਂ ਹੁੰਦਾ। ਕਿਤੇ ਨਾ ਕਿਤੇ ਸਾਨੂੰ ਗਿਰਾਉਣ ਦੀਆਂ, ਸਾਡੇ ਵਿੱਚ ਪਾੜ ਪਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾਂਦੀਆਂ ਨੇ। ਕਿਤੇ ਨਾ ਕਿਤੇ ਇਹ ਖੜੇ ਨਾ ਹੋ ਸਕਣ, ਇਹਨਾਂ ਨੂੰ ਫਿਸਲਾਉਣ ਦੇ ਲਈ ਕੋਈ ਨਾ ਕੋਈ ਕੋਸ਼ਿਸ਼, ਕੋਈ ਨਾ ਕੋਈ ਨਿਸ਼ਾਨਾ ਸਾਧਿਆ ਜਾਂਦਾ ਹੈ। ਲੇਕਿਨ ਗੁਰੂ ਪਿਆਰਿਓ, ਜਿੰਨਾ ਅੱਠ ਸੱਠ ਇਕੱਠ ਡੇਰਾ ਸੱਚਖੰਡ ਬੱਲਾਂ ਦੇ ਮਹਾਪੁਰਸ਼ਾਂ ਨੇ ਜ਼ਿੰਦਗੀ 'ਚ ਕੀਤਾ, ਸਾਡਾ ਸਮਾਜ ਸਾਰੀ ਉਮਰ ਉਹਨਾਂ ਮਹਾਪੁਰਸ਼ਾਂ ਦਾ ਦੇਣ ਨਹੀਂ ਦੇ ਸਕਦਾ। ਤੋ ਆਓ ਮੈਂ ਬੇਨਤੀ ਕਰਦਾ ਹਾਂ ਬਹੁਤ ਹੀ ਸਤਿਕਾਰਯੋਗ ਸੰਤ ਟਹਿਲਦਾਸ ਜੀ, ਡੇਰਾ ਸੰਤ ਬਾਬਾ ਪਾਰਸਦਾਸ ਜੀ ਨੰਗਲ ਖੇੜਾ।
ਹਾਂਜੀ ਸਰ, ਜਿਹੜੀ ਅੱਜ ਇਹ ਮੀਟਿੰਗ ਹੋਈ ਆ, ਕਿਸ ਮੁੱਦੇ ਤੇ ਲੈ ਕੇ ਹੋਈ ਆ? ਸੰਤ ਸਮਾਜ ਇਕੱਠਾ ਹੋਇਆ ਰਵਿਦਾਸੀਆ ਧਰਮ ਦਾ, ਔਰ ਕੀ ਫੈਸਲੇ ਲਏ ਗਏ ਆ ਸੰਗਤ ਵੱਲੋਂ ਔਰ ਸੰਤ ਸਮਾਜ ਵੱਲੋਂ?
ਹਾਂ, ਪਿਛਲੇ ਦੋ ਮਹੀਨੇ ਪਹਿਲਾਂ ਸਤਾਰਾਂ ਤਰੀਕ ਪੰਜਵੇਂ ਮਹੀਨੇ ਦੀ ਨੂੰ ਅਕਾਲ ਤਖਤ ਦੇ ਹੈੱਡ ਗ੍ਰੰਥੀ ਔਰ ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਇੱਕ ਲੈਟਰ ਜਾਰੀ ਕੀਤੀ ਗਈ ਸੀ, ਜਿਹੜਾ ਹੁਕਮਨਾਮਾ ਕੀਤਾ ਉਹਨਾਂ ਨੇ ਕਿ ਗੁਰਬਾਣੀ ਦੇ ਆਧਾਰ ਦੇ ਉੱਤੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਆਧਾਰ ਦੇ ਉੱਤੇ ਜਿੰਨੇ ਵੀ ਮਹਾਂਪੁਰਸ਼ਾਂ ਦੀ ਬਾਣੀ ਆ, ਜਿਨ੍ਹਾਂ ਭਗਤਾਂ ਨੂੰ ਉਹ ਕਹਿੰਦੇ ਭਗਤਾਂ ਦੀ ਬਾਣੀ ਆ, ਉਹਨਾਂ ਨੂੰ ਭਗਤ ਹੀ ਕਹਿ ਕੇ ਸੰਬੋਧਨ ਕਰਨਾ, ਇਹ ਹੁਕਮਨਾਮਾ ਜਾਰੀ ਕੀਤਾ ਸੀ ਉਹਨਾਂ ਨੇ। ਸੋ ਉਸ ਹੁਕਮਨਾਮੇ ਨੂੰ ਰਵਿਦਾਸੀਆ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਰੋਸ ਜਾਗਿਆ ਔਰ ਉਹਦਾ ਵਿਰੋਧ ਕੀਤਾ। ਅੱਜ ਉਸ ਕੜੀ ਨੂੰ ਲੈ ਕੇ ਪਿਛਲੇ ਤਕਰੀਬਨ ਪੰਦਰਾਂ ਵੀਹ ਦਿਨਾਂ ਤੋਂ ਅਲੱਗ-ਅਲੱਗ ਜਥੇਬੰਦੀਆਂ ਦੀਆਂ ਅਲੱਗ-ਅਲੱਗ ਮਹਾਂਪੁਰਸ਼ਾਂ ਦੀਆਂ ਮੀਟਿੰਗਾਂ ਹੋ ਰਹੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਪਿਛਲੇ ਦਿਨੀ ਮੀਟਿੰਗ ਪਹਿਲਾਂ ਜਥੇਬੰਦੀਆਂ ਰਲ ਕੇ ਪ੍ਰੈਸ ਕਾਨਫਰੰਸ ਕੀਤੀ ਪ੍ਰੈਸ ਕਲੱਬ ਵਿਖੇ, ਜਦੋਂ ਉੱਥੇ ਹੁਕਮਨਾਮੇ ਨੂੰ ਕੰਡੈਮ ਕੀਤਾ ਔਰ ਉਸ ਤੋਂ ਬਾਅਦ ਫਿਰ ਇੱਕ ਡੇਰਾ ਬਾਬਾ ਪ੍ਰੀਤਮ ਦਾਸ ਜੀ ਮੌਜੂਦਾ ਗੱਦੀ ਸੰਤ ਨਿਰਮਲ ਦਾਸ ਮਹਾਰਾਜ ਜੀ ਦੀ ਅਗਵਾਈ ਹੇਠ ਡੇਰਾ ਬਾਬਾ ਜੌੜੇ ਵਿਖੇ ਮੀਟਿੰਗ ਸੰਤ ਸਮਾਜ ਦੀ ਹੋਈ, ਉੱਥੇ ਵੀ ਉਸ ਮਤੇ ਦਾ ਜੋ ਵਿਰੋਧ ਕੀਤਾ ਉਹਨਾਂ ਨੇ। ਉਸ ਤੋਂ ਬਾਅਦ ਅੱਜ ਸਮੁੱਚੇ ਰਵਿਦਾਸੀਆ ਸਮਾਜ ਦੇ ਸੰਤ ਮਹਾਂਪੁਰਸ਼ਾਂ ਦੀ ਔਰ ਸਮੁੱਚੀਆਂ ਜਥੇਬੰਦੀਆਂ ਦੀ ਇੱਕ ਵਿਸ਼ੇਸ਼ ਮੀਟਿੰਗ ਜੋ ਚੱਕ ਹਕੀਮ ਚਰਨ ਛੋਹ ਪ੍ਰਾਪਤ ਸਤਿਗੁਰੂ ਰਵਿਦਾਸ ਮਹਾਰਾਜ ਦੀ ਧਰਤੀ ਦੇ ਉੱਤੇ ਗੁਰੂ ਰਵਿਦਾਸ ਮੰਦਿਰ ਵਿਖੇ ਹੋਈ ਆ ਔਰ ਜਿਸ ਵਿੱਚ ਸਮੁੱਚੇ ਸੰਤ ਸਮਾਜ ਨੇ ਔਰ ਸਮੁੱਚੀਆਂ ਜਥੇਬੰਦੀਆਂ ਨੇ ਮਿਲ ਕੇ ਫੈਸਲਾ ਕੀਤਾ ਕਿ ਰਲ ਕੇ ਇੱਕ ਸਮਾਜ ਨੂੰ ਸੰਦੇਸ਼ ਦਿੱਤਾ ਕਿ ਜੋ ਹੁਕਮਨਾਮਾ ਅਕਾਲ ਤਖਤ ਦੀ ਧਰਤੀ ਤੋਂ ਜਾਰੀ ਹੋਇਆ, ਉਸ ਹੁਕਮਨਾਮੇ ਦਾ ਜੋ ਪਾਬੰਦ ਨੇ ਜਿੱਥੇ ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਨੇ, ਉਹ ਸੰਗਤਾਂ ਜਾਂ ਉਹ ਗੁਰੂ ਘਰਾਂ ਦੀਆਂ ਕਮੇਟੀਆਂ ਉਹ ਉਸ ਹੁਕਮਨਾਮੇ ਨੂੰ ਮੰਨਣ ਦਾ ਪਾਬੰਦ ਹੋਣਗੀਆਂ। ਲੇਕਿਨ ਰਵਿਦਾਸੀਆ ਸਮਾਜ ਦਾ ਆਪਣਾ ਪੰਥ, ਆਪਣਾ ਗ੍ਰੰਥ, ਆਪਣਾ ਨਿਸ਼ਾਨ, ਆਪਣਾ ਵਿਧਾਨ ਬਣ ਚੁੱਕਾ ਹੈ। ਸਾਡਾ ਮੱਕਾ ਕਾਂਸ਼ੀ ਮੰਦਿਰ ਹੈ ਔਰ ਸਾਡਾ ਗ੍ਰੰਥ ਜਿਹੜਾ ਸਤਿਗੁਰੂ ਰਵਿਦਾਸ ਅੰਮ੍ਰਿਤ ਬਾਣੀ ਗ੍ਰੰਥ ਹੈ। ਸੋ ਜੋ ਵੀ ਹੁਕਮਨਾਮਾ ਰਵਿਦਾਸੀਆ ਸਮਾਜ ਨੂੰ ਕਾਂਸ਼ੀ ਮੰਦਿਰ ਦੀ ਧਰਤੀ ਤੋਂ ਆਏਗਾ, ਉਹ ਹੁਕਮਨਾਮਾ ਮੰਨਣ ਦੇ ਲਈ ਰਵਿਦਾਸੀਆ ਸਮਾਜ ਪਾਬੰਦ ਹੋਵੇਗਾ। ਔਰ ਨਾਲ ਦੀ ਨਾਲ ਸਮਾਜ ਨੂੰ ਇੱਕ ਸੰਦੇਸ਼ ਵੀ ਦਿੱਤਾ ਹੈ ਕਿ ਜਿਨ੍ਹਾਂ ਵੀ ਗੁਰੂ ਘਰਾਂ ਦੇ ਅੰਦਰ, ਜਿੱਥੇ ਵੀ ਗੁਰੂ ਘਰ ਦੇ ਅੰਦਰ ਕੋਈ ਵੀ ਪ੍ਰਚਾਰਕ, ਕੋਈ ਵੀ ਢਾਡੀ ਜੱਥਾ, ਕੋਈ ਵੀ ਕੀਰਤਨੀ, ਕੋਈ ਵੀ ਕੋਈ ਵੀ ਗ੍ਰੰਥੀ ਸਾਹਿਬਾਨ ਅਗਰ ਸਤਿਗੁਰੂ ਰਵਿਦਾਸ ਮਹਾਰਾਜ ਪ੍ਰਤੀ ਮਾੜੀ ਸੋਚ ਦੇ ਨਾਲ ਕੋਈ ਪ੍ਰਚਾਰ ਪ੍ਰਸਾਰ ਕਰਦਾ ਜਾਂ ਗਲਤ ਨਾਮ ਇਸਤੇਮਾਲ ਕਰਦਾ, ਤਾਂ ਉੱਥੇ ਦੀਆਂ ਕਮੇਟੀਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਸੋ ਇਸ ਕਰਕੇ ਸਮੁੱਚੇ ਸਮਾਜ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਗੁਰੂ ਘਰਾਂ ਦੇ ਅੰਦਰ ਉਹਨਾਂ ਹੀ ਕਮੇਟੀਆਂ ਨੂੰ ਬੁਲਾਓ, ਉਹਨਾਂ ਹੀ ਉਹਨਾਂ ਹੀ ਗ੍ਰੰਥੀ ਸਿੰਘਾਂ ਨੂੰ ਬੁਲਾਓ ਜਾਂ ਉਹਨਾਂ ਹੀ ਪ੍ਰਚਾਰਕਾਂ ਨੂੰ ਬੁਲਾਓ ਜਿਹੜੇ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਸਤਿਕਾਰ ਦੇ ਨਾਲ ਸੰਬੋਧਨ ਕਰਨ। ਇਹ ਹੁਕਮਨਾਮਾ ਜਾਰੀ ਸਾਡੇ ਸੰਤ ਸਮਾਜ ਵੱਲੋਂ ਅੱਜ ਆਪਣੇ ਸਮਾਜ ਨੂੰ ਕੀਤਾ ਜਾਰੀ ਕੀਤਾ ਗਿਆ।
ਤੁਸ ਪਹਿਲਾਂ ਤੁਸੀਂ ਜਦੋਂ ਪ੍ਰੈਸ ਕਲੱਬ ਦੇ ਵਿੱਚ ਮੀਟਿੰਗ ਹੋਈ ਆ, ਉੱਥੇ ਸੰਤ ਕੁਲਵੰਤ ਰਾਮ ਜੀ ਭਰੋ ਮਜ਼ਾਰੇ ਵਾਲੇ ਹਾਜ਼ਰ ਸੀਗੇ। ਅੱਜ ਕੀ ਕਾਰਨ ਹੋ ਗਿਆ ਕਿ ਉਹ ਹਾਜ਼ਰ ਨਹੀਂ ਹੋਏ ਇੱਥੇ?
ਨਹੀਂ, ਜੋ ਸੰਤ ਸਮਾਜ ਜਿਹੜਾ ਅੱਜ ਨਹੀਂ ਹਾਜ਼ਰ ਹੋਇਆ, ਉਹਨਾਂ ਨੇ ਕਿਉਂਕਿ ਰੂਪਰੇਖਾ ਜਿਹੜੀ ਬਹੁਤ ਲੰਬੀ ਹੈ, ਸੰਘਰਸ਼ ਦੀ ਰੂਪਰੇਖਾ ਬਹੁਤ ਲੰਬੀ ਹੈ, ਸੰਘਰਸ਼ ਜਿਹੜਾ ਇੱਥੇ ਹੀ ਖਤਮ ਹੋਣ ਵਾਲਾ ਨਹੀਂ ਹੈ, ਤੇ ਇਸ ਕਰਕੇ ਉਹਨਾਂ ਨੇ ਅਗਲੀ ਮੀਟਿੰਗ ਜਿਹੜੀ ਆ, ਅਗਲੀ ਮੀਟਿੰਗ ਉਹਨਾਂ ਨੇ ਰੱਖੀ ਹੈ ਦਸ ਤਰੀਕ ਦੀ, ਉਹਨਾਂ ਨੇ ਜੋ ਆਪਣਾ ਫੈਸਲਾ ਉਹਨਾਂ ਨੇ ਲਿਆ ਹੈਗਾ। ਸੋ ਇਹ ਇੱਕ ਲੜੀ ਹੈ, ਲੜੀ ਦੇ ਤਹਿਤ ਜੋ ਕਾਰਵਾਈ ਚੱਲ ਰਹੀ ਆ। ਬਾਕੀ ਜੋ ਅੱਜ ਦੀ ਮੀਟਿੰਗ ਵਿੱਚ ਜਿੰਨੇ ਵੀ ਸੰਤ ਮਹਾਂਪੁਰਸ਼ ਆਏ ਆ, ਉਹਨਾਂ ਦਾ ਕੋਟਨ ਕੋਟ ਧੰਨਵਾਦ ਹੈ। ਔਰ ਜਿਹੜੇ ਸੰਤ ਮਹਾਂਪੁਰਸ਼ ਨਹੀਂ ਆਏ ਅੱਜ ਦੀ ਮੀਟਿੰਗ ਵਿੱਚ, ਉਹ ਸਮਾਜ ਸਾਰਾ ਅਵੇਅਰ ਹੈ, ਸਮਾਜ ਸਾਰਾ ਜਾਗਰੂਕ ਹੈ, ਸਮਾਜ ਸਾਰਾ ਜਾਣਦਾ ਕਿ ਉਹ ਕਿਉਂ ਨਹੀਂ ਆਏ।
ਸਾ ਸਾਧੂ ਸੰਤ ਸਮਾਜ ਜਿਹੜਾ ਆ, ਉਹ ਅਕਾਲ ਤਖਤ ਦੇ ਉੱਪਰ ਜਾ ਕੇ ਕੋਈ ਮੀਟਿੰਗ ਕਰਨ ਦੇ ਵਾਸਤੇ ਕੋਈ ਇਸ ਤਰ੍ਹਾਂ ਦਾ ਵਿਚਾਰ ਵਟਾਂਦਰਾ ਕੀਤਾ ਗਿਆ?
ਜੀ ਨਹੀਂ, ਇਹੋ ਜਿਹਾ ਸਾਡਾ ਕੋਈ ਵਿਚਾਰ ਵਟਾਂਦਰਾ ਨਹੀਂ ਹੈ, ਕਿਉਂਕਿ ਅਸੀਂ ਪਾਬੰਦ ਹੀ ਨਹੀਂ ਹੈ। ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਸਾਡਾ ਬਾਪ ਹੈ, ਸਾਡੇ ਸਤਿਗੁਰੂ, ਅਸੀਂ ਉਹਨਾਂ ਨੂੰ ਸਤਿਗੁਰੂ ਕਹਿਣਾ ਔਰ ਸਾਨੂੰ ਕੋਈ ਰੋਕ ਹੀ ਨਹੀਂ ਸਕਦਾ, ਕੋਈ ਬੰਦਿਸ਼ ਨਹੀਂ ਸਾਡੇ ਤੇ ਲਗਾ ਸਕਦਾ ਸਤਿਗੁਰੂ ਨੂੰ ਸਤਿਗੁਰੂ ਕਹਿਣ ਤੋਂ। ਇਸ ਕਰਕੇ ਜੋ ਹੁਕਮਨਾਮਾ ਕਾਸ਼ੀ ਬਨਾਰਸ ਦੀ ਧਰਤੀ ਤੋਂ ਮੈਂ ਪਹਿਲਾਂ ਹੀ ਕਹਿ ਚੁੱਕਾ ਕਿ ਆਏਗਾ, ਉਸ ਦੇ ਅਸੀਂ ਪਾਬੰਦ ਹਾਂ, ਉਸ ਨੂੰ ਹੀ ਅਸੀਂ ਮੰਨਾਂਗੇ।
ਧੰਨਵਾਦ। ਕੋਈ ਅਗਲੀ ਰੂਪਰੇਖਾ ਕੀ ਹੈ ਜੀ?
ਅਗਲੀ ਰੂਪਰੇਖਾ ਜਿਹੜੀ ਹੈ ਸਾਡੀ, ਜੋ ਸਮੁੱਚੀ ਕਹਿ ਰਵਿਦਾਸ ਕਲਾਸ ਚਮਾਰਾ ਸੰਸਥਾ ਆ, ਇਹਦੇ ਵਿੱਚ ਤੇਈ ਜਥੇਬੰਦੀਆਂ ਸਾਰੀਆਂ ਰਲ ਕੇ ਕੰਮ ਕਰਦੀਆਂ, ਉਹਨਾਂ ਦੀ ਮੀਟਿੰਗ ਕੀਤੀ ਜਾਏਗੀ ਔਰ ਮੀਟਿੰਗ ਦੇ ਵਿੱਚ ਤੈਅ ਕੀਤਾ ਜਾਏਗਾ ਕਿ ਅਗਲੀ ਰੂਪਰੇਖਾ ਕਿਹੜੀ ਤਿਆਰ ਕਰਨੀ ਹੈ, ਸਾਰਿਆਂ ਦੀ ਸਹਿਮਤੀ ਨਾਲ ਹੋਵੇਗੀ।
ਧੰਨਵਾਦ ਜੀ।